ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਜੀ ਬਾਈ, ਸ਼ੌਂਕ ਕਰਾਉਣੇ ਅੱਜ ਤੁਹਾਨੂੰ ਕਬੂਤਰਾਂ ਦਾ ਆਪਣਿਆਂ ਦਾ। ਰੋੜੀ ਕੁੱਟੀ ਹੈ ਇਹਨਾਂ ਨੂੰ ਅੱਜ ਬਾਈ, ਰੋੜੀ ਖਾਈ ਜਾਂਦੇ ਆ ਬੈਠੇ। ਵਿੱਚ ਬੱਚੇ ਵੀ ਬਾਹਰ ਨਿਕਲੇ ਆਏ ਆਪਣੇ। ਬੱਚੇ ਵੱਡੇ ਹੋ ਗਏ ਬਾਈ, ਇਹਨਾਂ ਨੂੰ ਗਜਾਉਂਦੇ ਨਹੀਂ ਹੈਗੇ ਆਪਾਂ, ਐਂ ਰੱਖਾਂਗੇ ਜਾਂ ਨਸਲ ਨੂੰ ਰੱਖਾਂਗੇ ਜਾਂ ਸੇਲ ਕਰਾਂਗੇ ਬੱਚੇ। ਆ ਬੈਠਾ ਕਾਲੀਆਂ ਦਾ ਇੱਕ, ਉਹ ਫਿਰਦੇ ਆ ਆਪਣਾ ਘੱਟੋ ਘੱਟ ਤੀਹ ਚਾਲੀ ਬੱਚੇ ਕੱਢੇ ਹੋਏ ਆ ਬਾਈ ਹੁਣ। ਉਹ ਫਿਰਦੇ ਅੱਧੇ ਪਰਾਂ ਬੱਚੇ ਆਪਣੇ, ਤੁਹਾਨੂੰ ਦਿਖਾਉਣਾ ਮੈਂ। ਉਹ ਬੈਠੇ ਨੇ ਤਿੰਨ ਬੱਚੇ ਦੇਖੋ। ਇਹ ਆਪਾਂ ਨਸਲ ਨੂੰ ਹੀ ਰੱਖ ਲਾਂਗੇ ਬਈ ਬੱਚੇ ਸਾਰੇ, ਕਿਉਂ ਹੁਣ ਆਪਣੇ ਲਵੇ ਟਾਈਮ ਨਹੀਂ ਹੈਗਾ ਗਜਾਉਣ ਦਾ। ਜ਼ਿਆਦਾ ਭਰਾਵੋ ਆਪਾਂ ਸੇਲ ਕਰਾਂਗੇ। ਜੇ ਕਿਸੇ ਭਰਾ ਨੇ ਲੈਣੇ ਹੋਣ, ਵਧੀਆ ਬੱਚੇ ਨੇ ਆਪਣੇ, ਗਰੰਟੀ ਬੱਚਿਆਂ ਦੀ ਉੱਡਣ ਦੀ ਫੁੱਲ ਹੋਊਗੀ। ਅਤੇ ਬਾਕੀ ਅੰਦਰ ਬੈਠੇ ਬੱਚੇ ਆਪਣੇ ਕੋਲ ਵਾਧੂ ਬੈਠੇ ਆ। ਜੇ ਕਿਸੇ ਭਰਾ ਨੇ ਲੈਣੇ ਹੋਣ ਤਾਂ ਆਪਣੇ ਨਾਲ ਕਨੈਕਟ ਕਰ ਲਿਓ। ਹੈ ਚੰਗੀ ਨੇ ਬਾਈ ਸਾਰੇ। ਆਹ ਤੁਹਾਡੇ ਸਾਹਮਣੇ ਕਬੂਤਰ ਫਿਰਦੇ ਆ, ਇਹੀ ਕਬੂਤਰਾਂ ਦੇ ਬੱਚੇ ਨੇ। ਨਾ ਆਪਾਂ ਲਿਆਂਦੇ ਆ ਕਿਤੋਂ, ਨਾ ਕਿਤੋਂ ਹੋਰ, ਆਪਣੇ ਆਪ ਦੇ ਕਬੂਤਰਾਂ ਦੇ ਬੱਚੇ ਨੇ ਸਾਰੇ। ਆਹ ਬੈਠੇ ਤੁਹਾਡੇ ਸਾਹਮਣੇ। ਮੈਂ ਕਿਹਾ ਚੱਲ ਅੱਜ ਭਰਾਵਾਂ ਨੂੰ ਦਿਖਾ ਦਿੰਦੇ ਹਾਂ। ਕਈ ਵਾਰ ਨਾ ਵੀਰਾਂ ਨੂੰ ਐਂ ਹੋ ਜਾਂਦਾ ਵੀ ਬੱਚ ਇਹ ਕਬੂਤਰ ਬਾਹਰੋਂ ਲਿਆ ਕੇ ਤਾਂ ਨਹੀਂ ਸੇਲ ਕਰਦਾ ਹੈ ਨਾ। ਅਤੇ ਤਾਂ ਕਰਕੇ ਅੱਜ ਆਪਾਂ ਵਿਹਲੇ ਸੀਗੇ ਦਸ ਵੀਹ ਮਿੰਟ, ਅਤੇ ਰੋੜੀ ਕੁੱਟ ਕੇ ਪਾਈ ਆ ਕਬੂਤਰਾਂ ਨੂੰ ਅੱਜ। ਅਤੇ ਇਹ ਨਾ ਗਿੱਲੀ ਇੱਟ 'ਤੇ ਮੂੰਹ ਮਾਰੀ ਜਾਂਦੇ ਸੀ। ਇੱਕ ਇੱਟ ਭਿਉਂ ਕੇ ਰੱਖ ਦੇਵੇ ਇਹਨਾਂ ਨੂੰ, ਜਿਹੜੀ ਇਹ ਇੱਟ ਆ ਸੁੱਕੀ ਨਾ ਪਾਵੇ। ਮੈਂ ਦੇਖਿਆ ਬਾਈ ਇਹਨਾਂ ਨੂੰ, ਇੱਟ ਨੂੰ ਪਹਿਲਾਂ ਤੁਸੀਂ ਭਿਉਂ ਕੇ ਰੱਖ ਦਿਆ ਕਰੋ। ਪਿੱਲੀ ਇੱਟ ਨੂੰ ਭਿਉਂ ਕੇ ਰੱਖੋ ਦੋ ਤਿੰਨ ਦਿਨ ਇੱਟ, ਉਦੋਂ ਬਾਅਦ ਭਿਉਂ ਕੇ ਫੇਰ ਪਾਵੇ ਇਹਨੂੰ ਬਈ ਇੱਟ ਕੁੱਟ ਕੇ। ਆਹ ਦੇਖ ਲਾ, ਹੁਣ ਦਾਣੇ ਛੱਡ ਕੇ ਇੱਟ ਖਾਂਦੇ ਆ ਭੰਨੀ ਹੋਈ। ਇਹ ਪਹਿਲਾਂ ਭਿਉਂਤੀ ਸੀ ਇੱਟ ਆਪਾਂ ਨੇ, ਬਾਅਦ 'ਚ ਫਿਰ ਕੁੱਟ ਕੇ ਇਹਨਾਂ ਨੂੰ ਪਾਈ ਆ। ਨਜ਼ਾਰੇ ਨਾਲ ਖਾ ਰਹੇ ਨੇ ਬਾਈ ਤੁਹਾਡੇ ਸਾਹਮਣੇ। ਅਤੇ ਕੁਛ ਕੁ ਉੱਪਰ ਬੈਠੇ ਹੈਗੇ, ਉਹ ਦੇਖੋ ਕਬੂਤਰ ਆਪਣੇ। ਅੰਦਰ ਬੱਚੇ ਵੀ ਬਹੁਤ ਬੈਠੇ ਬਾਈ ਆਪਣੇ ਕੋਲੇ। ਤੁਹਾਨੂੰ ਸ਼ੌਂਕ ਕਰਾਉਣੇ ਅੱਜ ਕਬੂਤਰਾਂ ਦਾ ਆਪਣੇ ਦਾ ਸਾਰਿਆਂ ਦਾ ਹੀ। ਉੱਡ ਕੇ ਭੱਜ ਗਏ। ਆਹ ਦੇਖ ਲਓ ਮਿੱਤਰੋ, ਆਹ ਬੈਠੇ ਨੇ ਆਪਣੇ ਘਰੇ ਕੱਢੇ ਬੱਚੇ। ਦੋ ਆਹ ਬੈਠੇ ਆ, ਦੋ ਆਹ ਬੈਠੇ ਆ। ਇੱਧਰ ਵੀ ਬੱਚੇ ਕੱਢੇ ਹੋਏ ਆ, ਦੇਖ ਲਓ। ਉਹ ਪਰਾਂ ਬੈਠੇ ਕੱਢਿਆ ਹੋਇਆ, ਇੱਕ ਆਹ ਫਿਰਦਾ ਅੰਦਰ।
ਕਿਉਂ ਆਪਣੇ ਲਵੇ ਬਾਈ ਹੁਣ ਟਾਈਮ ਹੈ ਨਹੀਂ, ਤਾਂ ਕਰਕੇ ਇਹਨਾਂ ਨੂੰ ਜੇ ਕਿਸੇ ਭਰਾ ਲਵੇ ਘੱਟ ਵੱਧ ਬੱਚੇ ਹੁੰਦੇ ਨੇ ਤਾਂ ਆਪਾਂ ਸੇਲ ਕਰ ਦਾਂਗੇ ਬੱਚੇ। ਦੋ ਆ ਬੈਠੇ ਆ, ਆ ਬੈਠੇ ਆ ਦੋ ਬੱਚੇ ਆਪਣੇ। ਬੱਚੇ ਬਾਈ ਪੂਰੇ ਚੰਗੇ ਆ। ਇਹੀ ਕਬੂਤਰਾਂ ਦੇ ਆਪਾਂ ਬਾਜ਼ੀਆਂ ਛੱਡਦੇ ਆ ਬੱਚੇ, ਠੀਕ ਆ, ਉਹੀ ਆਪਾਂ ਸੇਲ ਕਰ ਦਿੰਦੇ ਆ। ਤਾਂਹੀਓ ਬਾਈ ਰਿਜ਼ਲਟ ਵਧੀਆ ਆਉਂਦਾ ਬੱਚਿਆਂ ਦਾ, ਜਿਹੜਾ ਭਰਾ ਲੈ ਜਾਂਦਾ ਗਾ, ਵਧੀਆ ਉੱਡਦੇ ਆ ਸਾਰਿਆਂ ਦੇ, ਹਨਾ। ਆਹ ਦੇ ਤੁਹਾਡੇ ਸਾਹਮਣੇ ਕੱਢੇ ਹੋਏ ਨੇ ਬੱਚੇ, ਤੇ ਇਹੀ ਬੱਚੇ ਆਪਾਂ ਸੇਲ ਕਰਦੇ ਹੁੰਦੇ ਆ। ਆਹ ਦੇਖ ਲਓ, ਠੀਕ ਆ ਭਰਾਵੋ। ਇੱਧਰ ਕੱਢੇ ਹੋਏ ਨੇ, ਆਹ ਕੱਢੇ ਹੋਏ ਨੇ, ਆਹ ਥੱਲੇ ਵੀ ਕੱਢੇ ਹੋਏ ਨੇ ਬਾਈ। ਤੇ ਖੁੱਡੇ ਬਾਈ ਸਾਫ਼ ਰੱਖਿਆ ਕਰੋ। ਆਹ ਦੇਖ ਲਓ, ਆਪਣੀ ਸਫਾਈ ਆ ਪੂਰੀ ਫੁੱਲ ਕਬੂਤਰਾਂ ਦੀ, ਤਾਂ ਹੀ ਵਾਇਰਸ ਪੈਂਦਾ। ਹੁਣ ਕੇਰਾਂ ਖੁੱਡੇ ਬਾਈ ਸਮਾਰ ਕੇ ਸਾਫ਼ ਕਰ ਦੋ, ਤੇ ਸਾਰਾ ਸਿਆਲ ਲੋੜ ਨਹੀਂ ਪੈਣੀ ਮੁੜ ਕੇ ਜ਼ਿਆਦੇ ਸਫਾਈ ਕਰਨ ਦੀ। ਬੈਠੇ ਆ ਕਬੂਤਰ ਆਪਣੇ ਸਾਰੇ ਬਾਹਰੇ। ਇਹ ਖੁਸ਼ ਹੀ ਰਹਿੰਦੇ ਆ ਬਾਈ। ਲੋਕ ਨਾ ਖੁੱਡੇ ਬੰਦ ਕਰਕੇ ਰੱਖਦੇ ਆ, ਆਪਾਂ ਤਾਂ ਦੇਖ ਲਓ ਸਾਰੇ ਖੁੱਡੇ ਖੁੱਲ੍ਹੇ ਆ ਆਪਣੇ। ਕੋਈ ਬਾਹਰ ਫਿਰੇ, ਕੋਈ ਅੰਦਰ ਫਿਰੇ, ਕੋਈ ਉੱਪਰ ਬੈਠੇ ਨੇ, ਕੋਈ ਇੱਧਰ ਬੈਠਾ ਗਾ। ਇਹਨਾਂ ਦਾ ਸ਼ੌਂਕ ਪੂਰਾ। ਜਦੋਂ ਕਬੂਤਰ ਬਾਈ ਖੁਸ਼ ਹੈ ਨਾ, ਜੇ ਕਬੂਤਰ ਦਾ ਮਨ ਖੁਸ਼ ਹੈ, ਫਿਰ ਕਬੂਤਰ ਬੱਚੇ ਵਧੀਆ ਪਾਲਦੇ ਆ ਬਾਈ ਅਤੇ ਆਪ ਵੀ ਖੁਸ਼ ਰਹਿੰਦੇ। ਜਦੋਂ ਆਪ ਖੁਸ਼ ਨਹੀਂ ਹੈਗੇ ਬਾਈ, ਨਾ ਇਹ ਬੱਚੇ ਚੱਜ ਨਾਲ ਪਾਲਣ, ਉਹ ਜਿਵੇਂ ਬੱਚੇ ਛੋਟੇ ਵੱਡੇ ਜਿਹੇ ਰਹਿ ਜਾਂਦੇ ਆ, ਉਹ ਕੰਮ ਆਪਣੇ ਕੋਲੇ ਨਹੀਂ ਹੁੰਦਾ ਬਈ। ਆਪਣੇ ਤੁਹਾਨੂੰ ਮੈਂ ਦਿਖਾਈ ਨਹੀਂ ਹੁਣ ਬੱਚੇ ਦੇਖ ਲਓ ਸਾਰੇ ਦੋ ਦੋ ਉਹ ਬੈਠੇ ਨੇ, ਦੇਖ ਲਓ ਸਾਰੇ ਝੋਟਿਆਂ ਵਰਗੇ ਨੇ। ਕਾਰਨ ਬਾਈ ਇਹੀ ਹੁੰਦਾ ਗਾ, ਹੋਰ ਕੋਈ ਕਾਰਨ ਨਹੀਂ। ਇਹਨਾਂ ਨੂੰ ਖੁਸ਼ ਰਹੋ ਜਿੰਨਾ ਹੋ ਸਕੇ ਬਾਈ, ਖੁੱਲ੍ਹੇ ਰਹਿਣ ਇਹ ਬਾਹਰ ਬਾਹਰ ਹੀ ਇਹਨਾਂ ਨੂੰ ਦਾਣਾ ਪਾਣੀ। ਮੈਂ ਖੁੱਡਿਆਂ 'ਚ ਕਦੇ ਦਾਣਾ ਨਹੀਂ ਪਾਉਂਦਾ ਬਾਈ। ਆਹ ਦੇਖ ਲਓ, ਆਹ ਪਾਣੀ ਦੇ ਕੁੰਡੇ ਪਏ ਨੇ, ਆਹ ਦਾਣੇ ਪਏ ਨੇ। ਜਿੰਨਾ ਬਾਹਰ ਖਾਣਗੇ ਉਨੀ ਬਾਈ ਖੁਸ਼ ਰਹਿੰਦੇ ਇਹ, ਥੱਲੋਂ ਖਾਣਗੇ ਜਿੰਨਾ। ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅਤੇ ਜਿਹਨੇ ਵੀ ਬਾਈ ਬੱਚੇ ਲੈਣੇ ਹੋਏ ਆਪਣੇ ਨਾਲ ਕਨੈਕਟ ਕਰ ਲਿਓ। ਨੰਬਰ ਆਪਣਾ ਹੈਗਾ ਛਿਹੱਤਰ ਨੌ ਸੌ ਸੱਠ ਬੱਤੀ ਤਿੰਨ ਸੌ। ਓਕੇ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।